ਐਮਐਲਏ ਜੋਗਿੰਦਰਪਾਲ ਜਿੰਦਾਬਾਦ, ਐਮਐਲਏ ਜੋਗਿੰਦਰਪਾਲ ਜਿੰਦਾਬਾਦ, ਜੋਗਿੰਦਰਪਾਲ ਜਿੰਦਾਬਾਦ, ਐਮਐਲਏ ਜੋਗਿੰਦਰਪਾਲ ਜਿੰਦਾਬਾਦ, ਹਨੀਸ਼ ਠਾਕੁਰ ਜਿੰਦਾਬਾਦ, ਹਨੀਸ਼ ਠਾਕੁਰ ਜਿੰਦਾਬਾਦ, ਪਰਮਜੀਤ ਸਿੰਘ ਜਿੰਦਾਬਾਦ, ਪਰਮਜੀਤ ਸਿੰਘ ਜਿੰਦਾਬਾਦ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਜਿਹੜੀਆਂ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਜਾਂ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਉਹਨੂੰ ਲੈ ਕੇ ਦੱਸਦੇ ਕਿ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਜਿਹੜਾ ਹਲਕਾ ਭੋਆ ਦੇ ਵਿੱਚ ਨਰੋਟ ਮਹਿਰਾ ਪੈਂਦਾ ਜ਼ੋਨ ਨੰਬਰ ਸੱਤ, ਉਸ ਦੇ ਵਿੱਚ ਜਿਹੜਾ ਉਮੀਦਵਾਰ ਹੈਗਾ ਹਨੀਸ਼ ਹਨੀ, ਉਹਦੇ ਹੱਕ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ। ਤਸਵੀਰਾਂ ਤੁਹਾਨੂੰ ਦਿਖਾਈਆਂ, ਤਸਵੀਰਾਂ ਲਾਈਵ ਵੀ ਦੇਖ ਸਕਦੇ ਹੋ ਕਿਵੇਂ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਹਨੀ ਦੇ ਹੱਕ ਦੇ ਵਿੱਚ, ਹਨੀਸ਼ ਹਨੀ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਜਾਣ ਤਾਂ ਜੋ ਜਿਹੜਾ ਕਾਂਗਰਸ ਪਾਰਟੀ ਦੀ ਜਿੱਤ ਹੋ ਸਕੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਕੀਤੀ ਹੋਈ ਤੇ ਜਿਹੜੇ ਹਨੀਸ਼ ਹਨੀ ਜੀ ਹੈਗੇ ਨੇ ਉਮੀਦਵਾਰ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ, ਉਹਨਾਂ ਨਾਲ ਕੀਤੀ। ਚੋਣ ਲੜ ਰਹੇ ਹੋ ਤੁਸੀਂ ਨਰੋਟ ਮਹਿਰਾ ਤੋਂ, ਕੀ ਕਹਿਣਾ ਚਾਹੁੰਦੇ, ਕਿੱਦਾਂ ਦਾ ਰਿਸਪੌਂਸ ਹੈਗਾ ਲੋਕਾਂ ਨੂੰ ਤੇ ਕੀ ਮੈਸੇਜ ਦੇਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੀ ਆਪਣੇ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਨਰੋਟ ਮਹਿਰਾ ਪਿੰਡ ਵਿੱਚ ਆਏ ਨੇ। ਸਭ ਤੋਂ ਪਹਿਲਾਂ ਇਹਨਾਂ ਦਾ ਜੀ ਆਇਆਂ ਨੂੰ। ਇਹਨਾਂ ਨੇ ਆਸ਼ੀਰਵਾਦ ਦੇ ਕੇ ਪਾਰਟੀ ਤੋਂ ਚੋਣ ਲੜਨ ਲਈ ਸਾਨੂੰ ਨਵਾਜਿਆ। ਬਹੁਤ ਵਧੀਆ ਰਿਸਪੌਂਸ ਆ ਰਿਹਾ ਲੋਕਾਂ ਦਾ, ਬਹੁਤ ਵਧੀਆ। ਆਮ ਆਦਮੀ ਪਾਰਟੀ ਦੇ ਵਾਅਦਿਆਂ ਤੋਂ, ਆਮ ਆਦਮੀ ਪਾਰਟੀ ਦੇ ਕੰਮਕਾਜ ਦੇਖਦੇ ਹੋਏ ਜਨਤਾ ਬਹੁਤ ਪਰੇਸ਼ਾਨ ਹੋਈ ਹੈ। ਜੋਗਿੰਦਰਪਾਲ ਜੀ ਦਾ ਪੁਰਾਣਾ ਦੌਰ ਲੋਕੀ ਯਾਦ ਕਰ ਰਹੇ ਨੇ। ਆਸ ਕਰਦੇ ਹਾਂ ਕਿ ਅਗਲੇ ਆਉਣ ਵਾਲੇ ਚੁਣਾਵਾਂ ਦੇ ਵਿੱਚ, ਦੋ ਹਜ਼ਾਰ ਸਤਾਈ ਦੇ ਚੁਣਾਵ ਦੇ ਵਿੱਚ ਜਨਤਾ ਜੋਗਿੰਦਰਪਾਲ ਜੀ ਨੂੰ ਦੁਬਾਰਾ ਦੇਖਣਾ ਚਾਹੁੰਦੀ ਹੈ।
ਕਹਿੰਦੇ ਨੇ ਮਹਿਲਾਵਾਂ ਜਿਹੜੀਆਂ, ਕੋਈ ਵੀ ਮੰਤਰੀ ਦਾ ਬੰਦਾ ਜਿਹੜਾ ਉਮੀਦਵਾਰ ਪਿੰਡਾਂ 'ਚ ਜਾਂਦਾ ਤਾਂ ਉਹਨਾਂ ਕੋਲ ਹਜ਼ਾਰ ਹਜ਼ਾਰ ਰੁਪਏ ਦੀ ਮੰਗ ਕਰੇ, ਕਿਉਂਕਿ ਵਾਅਦਾ ਕੀਤਾ ਗਿਆ ਸੀਗਾ।
ਜੀ ਬਿਲਕੁਲ ਜੀ, ਉਹਨਾਂ ਨੇ ਵਾਅਦਾ ਕੀਤਾ ਸੀ। ਅੱਜ ਚਾਰ ਸਾਲ ਹੋ ਗਏ ਆ, ਇੱਕ ਹਜ਼ਾਰ ਰੁਪਈਆ ਮਹੀਨਾ ਅਤੇ ਸਾਲ ਦੇ ਬਾਰਾਂ ਹਜ਼ਾਰ, ਅਠਤਾਲੀ ਹਜ਼ਾਰ ਰੁਪਈਆ ਉਹਨਾਂ ਦਾ ਬਣਦਾ ਬਕਾਇਆ ਜਿਹੜਾ ਅਠਤਾਲੀ ਹਜ਼ਾਰ ਰੁਪਈਆ ਜਨਾਨੀਆਂ ਦਾ, ਜਿਹੜਾ ਲੋਕ ਉਹਨਾਂ ਕੋਲ ਪੁੱਛਣ, ਉਹਨਾਂ ਨੂੰ ਪੁੱਛਣ ਕਿ ਜਿਹੜੇ ਝੂਠੇ ਵਾਅਦੇ ਕਰਕੇ ਲੋਕਾਂ ਨੂੰ, ਔਰਤਾਂ ਨੂੰ ਜੋ ਕੀਤੇ ਸੀ, ਉਹ ਕਿੱਥੇ ਗਏ ਆ। ਇਸ ਇਹ ਸਭ ਤੋਂ ਵੱਡਾ ਇੱਕ ਜਿਹੜਾ ਇੱਕ ਇਲੈਕਸ਼ਨ ਦੇ ਵਿੱਚ ਇਹ ਜਿਹੜਾ ਇਹਨਾਂ ਦੀ ਖਾਮੀ ਹੈਗੀ ਹੈ ਕਿ ਝੂਠੇ ਵਾਅਦੇ ਕਰਕੇ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਨਤਾ ਦੇ ਉਹਨਾਂ ਦੇ ਹੱਕਾਂ ਦੇ ਨਾਲ ਖੇਲਿਆ ਜਾ ਰਿਹਾ। ਇਹ ਸਭ ਤੋਂ ਵੱਡਾ ਇੱਕ ਮੇਨ ਪੁਆਇੰਟ ਹੈ ਜਿਹੜਾ ਇਹ ਹਜ਼ਾਰ ਹਜ਼ਾਰ ਰੁਪਈਆ ਜੀ ਉਹਨਾਂ ਦਾ ਜਿਹੜਾ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਇਹ ਨਹੀਂ ਪੂਰਾ ਕੀਤਾ ਗਿਆ ਜੀ।
ਕੀ ਲੱਗਦਾ ਹੁਣ ਜਨਤਾ ਆਏਗੀ ਇਹਨਾਂ ਦੇ ਇਹੋ ਜਿਹੇ ਝੂਠੇ
ਨਹੀਂ ਜੀ, ਨਹੀਂ ਨਹੀਂ, ਜਨਤਾ ਦਾ ਪੂਰਾ ਰਿਸਪੋਂਸ ਹੈ, ਜਨਤਾ ਪੂਰੀ ਖਿਲਾਫ ਹੈ ਜੀ ਆਮ ਆਦਮੀ ਪਾਰਟੀ ਦੇ। ਇਹਦਾ ਨਤੀਜਾ ਤੁਹਾਨੂੰ ਆਉਣ ਵਾਲੀ ਸਤਾਰਾਂ ਤਰੀਕ ਤੱਕ ਜਦੋਂ ਉਹਨਾਂ ਦੀ VOTING ਦਾ ਆਏਗਾ ਤੇ ਤੁਹਾਨੂੰ ਲੱਭ ਜਾਏਗਾ ਜੀ, ਚਿਹਰਾ ਪੂਰਾ ਤੁਹਾਨੂੰ ਸਾਫ਼ ਨਜ਼ਰ ਆਏਗਾ।
ਤੁਸੀਂ ਜ਼ੋਨ ਨੰਬਰ ਸੱਤ ਨਰੋਟ ਮਹਿਰਾ ਦੇ ਵਿੱਚ ਹਨੀਸ਼ ਹਨੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ?
ਦੇਖੋ, ਜਦੋਂ ਚੋਣ ਆਉਂਦੀ ਹੈ ਤੇ ਪ੍ਰਚਾਰ ਤੇ ਕਰਨਾ ਹੀ ਪਏਗਾ। ਪ੍ਰਚਾਰ ਕਰਾਂਗੇ, ਲੋਕਾਂ ਨੂੰ ਆਪਣੇ ਕੀਤੇ ਕੰਮ ਦੱਸਾਂਗੇ ਤੇ ਤਾਂ ਹੀ ਜਿੱਤਾਂਗੇ। ਵੈਸੇ ਜਿਹੜਾ ਨਰੋਟ ਮਹਿਰਾ ਨਾ ਪਿੰਡ ਹੈ, ਬੜੇ ਅੱਛੇ ਲੋਕੀ ਦੇ ਵਿੱਚ ਗਰੀਬ ਵੀ ਬੜੇ ਹੈ, ਪਰ ਇਹ ਪਿੰਡ ਜਿਹੜਾ ਬੇਸਿਕਲੀ ਜਿਹੜਾ ਇਹਦਾ ਬੇਸ ਕਾਂਗਰਸ ਹੈ। ਰਾਣਾ ਜੀ ਸਰਪੰਚ ਰਹੇ ਕਈ ਸਾਲ ਇੱਥੇ, ਬੜੇ ਵਧੀਆ ਚਲੇ। ਤੇ ਮੇਰੀ ਤੁਹਾਡੇ ਚੈਨਲ ਰਾਹੀਂ ਸਾਰੇ ਜਿੰਨੇ ਮੇਰੇ ਭੈਣ ਭਰਾ ਆਏ ਆ, ਉਹਨਾਂ ਨੂੰ ਇਹੋ ਹੀ ਮੈਂ ਬੇਨਤੀ ਕਰਨ ਵਾਸਤੇ ਆਇਆ ਵੀ ਤੁਸੀਂ ਸਾਰੇ ਤਗੜੇ ਹੋ ਕੇ ਵੋਟਾਂ ਜਿਹੜੀਆਂ ਨੇ ਕਾਂਗਰਸ ਪਾਰਟੀ ਨੂੰ ਪਾਉਣੀਆਂ ਨੇ, ਕਾਂਗਰਸ ਦੇ ਕੈਂਡੀਡੇਟ ਨੂੰ ਪਾਉਣੀ ਹੈ। ਕਾਂਗਰਸ ਇੱਕ ਐਸੀ ਜਮਾਤ ਹੈ, ਸਭ ਤੋਂ ਪੁਰਾਣੀ ਪਾਰਟੀ ਔਰ ਦੇਸ਼ ਸੂਬਾ ਗਾਂਹ ਲੈਣ ਵਾਲੀ ਪਾਰਟੀ ਹੈ। ਜਦੋਂ ਜਦੋਂ ਵੀ ਦੇਸ਼ ਦੇ ਵਿੱਚ ਕਾਂਗਰਸ ਆਈ ਤੇ ਦੇਸ਼ ਦੀ ਤਰੱਕੀ ਹੋਈ। ਜਦੋਂ ਜਦੋਂ ਵੀ ਸੂਬਿਆਂ ਦੇ ਵਿੱਚ ਕਾਂਗਰਸ ਪਾਰਟੀ ਆਈ, ਹਮੇਸ਼ਾ ਤਰੱਕੀ ਹੋਈ। ਅੱਜ ਦੇ ਹਾਲਾਤ ਇਹੋ ਜਿਹੇ ਆ ਗਏ ਆ, ਬੰਦਾ ਸਵੇਰੇ ਸੋਚੇ ਵੀ ਮੈਂ ਸੁਜਾਨਪੁਰੋਂ ਨਿਕਲ ਕੇ ਮੈਂ ਅੰਮ੍ਰਿਤਸਰ ਚੱਲ ਜਾਣਾ ਹੈ, ਤੋ ਉਹਦਾ ਇਹ ਨਹੀਂ ਪਤਾ ਵੀ ਉਹਨੇ ਵਾਪਸ ਆਉਣਾ ਜਾਂ ਨਹੀਂ ਆਉਣਾ। ਅੱਜ ਤੇ ਜਿੱਥੇ ਨੇ ਕਦੇ ਇੱਥੇ ਗੋਲੀ ਚੱਲ ਰਹੀ ਹੈ, ਕਦੇ ਇੱਥੇ ਗੋਲੀ ਚੱਲ ਰਹੀ ਹੈ। ਉਹ ਹਾਲਾਤ ਜਿਹੜੇ ਆ, ਲਾਅ ਐਂਡ ਆਰਡਰ ਦੇ ਉੱਤੇ ਬਿਲਕੁਲ ਕੋਈ ਇਹਨਾਂ ਦਾ ਕੰਟਰੋਲ ਨਹੀਂ, ਕੋਈ ਤਰੱਕੀ ਨਹੀਂ। ਜੋ ਇਹਨਾਂ ਲੋਕਾਂ ਨਾਲ ਵਾਅਦੇ ਕੀਤੇ ਸੀ, ਕੋਈ ਵੀ ਪੂਰਾ ਨਹੀਂ ਕੀਤਾ।
ਪਿਛਲੇ ਦਿਨੀ ਸਿਸੋਦੀਆ ਦਾ ਇੱਕ ਬਿਆਨ ਆਇਆ ਸੀਗਾ ਕਿ ਜਿੱਤਣ ਵਾਸਤੇ ਆਪਾਂ ਕੁਝ ਵੀ ਕਰਾਂਗੇ, ਧੱਕਾ ਵੀ ਕਰਨਾ ਪਏਗਾ ਕਰਾਂਗੇ। ਧੱਕੇ ਕੀਤੇ ਵੀ ਹੈਗੇ, ਜਿਮਨੀ ਚੋਣਾਂ ਜਿੱਤੀਆਂ, ਪਰ ਹੁਣ ਵੀ ਲੱਗਦਾ ਕੋਈ ਧੱਕਾ ਧੁੱਕਾ ਹੋਣ ਦੀ ਹੋ ਸਕਦਾ?
ਦੇਖੋ, ਗੱਲ ਇਹ ਹੈ, ਹੁਣ ਇਹਨਾਂ ਇਹ ਸੱਤਾ ਚ ਨਹੀਂ ਹੋਇਆ ਤੇ ਇਸ ਵੇਲੇ ਕਹਿ ਰਿਹਾ ਵੀ ਅਸੀਂ ਆਹ ਹਿਰਬਾ ਵਰਤਣਾ ਹੈ। ਫਾਇਦਾ ਤੇ ਮਜ਼ਾ ਰਾਜ ਕਰਨ ਦਾ ਆਉਂਦਾ ਜਦੋਂ ਸਾਰਿਆਂ ਦੇ ਵੋਟ ਲੈ ਕੇ ਹੇਰਾ ਫੇਰੀ ਨਹੀਂ ਕੀਤੀ ਹੋਏ, ਤੇ ਫਿਰ ਪਤਾ ਲੱਗਦਾ ਵੀ ਅਸੀਂ ਸੱਤਾ ਦੇ ਵਿੱਚ ਠੀਕ ਕੰਮ ਕਰ ਰਹੇ ਹਾਂ। ਇੱਦਾਂ ਧੱਕੇ ਕਰਕੇ ਜਿੱਤਣਾ ਤੇ ਉਹਦਾ ਕੋਈ ਮੁੱਲ ਨਹੀਂ, ਉਹਦਾ ਰੱਬ ਦੇ ਘਰ ਵੀ ਕੋਈ ਉਹ ਨਹੀਂ ਪੈਂਦਾ। ਪਰ ਕਿੰਨੇ ਕੁ ਧੱਕੇ ਕਰਨੇ, ਇੱਕ ਨਾ ਇੱਕ ਦਿਨ ਕੰਮ ਡਿੱਗਣਾ ਹੀ ਹੈ। ਜ਼ਿਆਦਾ ਚਿਰ ਧੱਕੇਬਾਜ਼ੀ ਨਹੀਂ ਚੱਲਦੀ।